ਭਾਰਤੀ ਜਨਤਾ ਪਾਰਟੀ।
ਵਾਲਮੀਕ ਸ਼ਕਤੀ ਅਮਰ ਰਹੇ, ਵਾਲਮੀਕ ਸ਼ਕਤੀ ਅਮਰ ਰਹੇ। ਜੋ ਬੋਲੇ ਸੋ ਨਿਰਭੈ।
ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਵਾਲਮੀਕ ਸ਼ਕਤੀ ਅਮਰ ਹੈ, ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਜੋ ਬੋਲੇ ਸੋ
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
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 ਕੱਲ ਤਰਨਤਾਰਨ ਉਪਚੁਣਾਵ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ, ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਬੜੀ ਇੱਕ ਅਭੱਦਰ ਟਿੱਪਣੀ ਸਾਡੇ ਮਾਨਯੋਗ ਜਿਹੜੇ ਸਾਡੇ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਦੇ ਖਿਲਾਫ ਕੀਤੀ। ਉਹਨਾਂ ਨੂੰ ਬੜੇ ਉਹਨਾਂ ਦੇ ਰੰਗ ਨੂੰ ਔਰ ਉਹਨਾਂ ਦੀ ਨਸਲ ਨੂੰ ਲੈ ਕੇ ਉਹਨਾਂ ਨੇ ਅਪਮਾਨ ਕੀਤਾ। ਇਹ ਹਮੇਸ਼ਾ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ। ਪਹਿਲੇ ਇਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ, ਬਾਬਾ ਸਾਹਿਬ ਜੀ ਨੇ ਸਭ ਇਲੈਕਸ਼ਨ ਲੜਿਆ, ਉਦੋਂ ਵੀ ਬਾਬਾ ਸਾਹਿਬ ਜੀ ਦਾ ਲਗਾਤਾਰ ਅਪਮਾਨ ਕੀਤਾ ਔਰ ਇਹ ਕਾਂਗਰਸੀ ਨੇਤਾ ਹਮੇਸ਼ਾ ਸਾਡੇ ਦਲਿਤ ਸਮਾਜ ਦਾ ਸ਼ੋਸ਼ਣ ਕਰਦੇ ਨੇ। ਅੱਜ ਵਾਲਮੀਕੀ ਮਜ਼੍ਹਬੀ ਸਿੰਘ ਭਾਈਚਾਰਾ ਉਹ ਸਾਰਾ ਇਕੱਠਾ ਹੋ ਕੇ ਅੱਜ ਰਾਜਾ ਵੜਿੰਗ ਦਾ ਪੁਤਲਾ ਫੂਕ ਰਿਹਾ, ਕਿਉਂਕਿ ਇਹਨਾਂ ਦੇ ਮਨ ਦੀ ਭਾਵਨਾ ਇਹੋ ਹੀ ਹੈ ਕਿ ਇਹ ਹਮੇਸ਼ਾ ਜਿਹੜੇ ਦਲਿਤ ਸਮਾਜ ਦੇ ਵਾਲਮੀਕੀ ਜਿਹੜੇ ਮਜ਼੍ਹਬੀ ਸਮਾਜ ਆ ਔਰ ਜਾਂ ਬਾਕੀ ਦਲਿਤ ਸਮਾਜ, ਉਹਨਾਂ ਦੇ ਖਿਲਾਫ ਹੀ ਰਹੇ ਨੇ ਔਰ ਇਹ ਹਮੇਸ਼ਾ ਦਲਿਤ ਸਮਾਜ ਨੂੰ ਵੋਟ ਬੈਂਕ ਦੇ ਰੂਪ 'ਚ ਵਰਤਦੇ ਰਹੇ ਨੇ। ਔਰ ਮੈਂ ਖੜਗੇ ਸਾਹਿਬ ਨੂੰ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸਾ ਜਿਹੜਾ ਆਦਮੀ ਆ ਜਿਹਦੇ ਦਿਲ ਦੇ ਵਿੱਚ ਦਲਿਤ ਸਮਾਜ ਦੇ ਵਿਰੋਧੀ ਭਾਵਨਾ ਵਾ, ਇਹਨੂੰ ਆਪਣੀ ਪਾਰਟੀ ਚੋਂ ਕੱਢਿਆ ਜਾਵੇ ਔਰ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਲਾਹਿਆ ਜਾਵੇ। ਅੱਜ ਦਲਿਤ ਸਮਾਜ ਸਾਰਾ ਇੱਥੇ ਇਕੱਠਾ ਹੋਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੇ ਖਿਲਾਫ ਜੇ ਇਹਨੂੰ ਨਾ ਕੱਢਿਆ ਗਿਆ ਤੇ ਅਸੀਂ ਵਿਰੋਧ ਕਰਦੇ ਰਵਾਂਗੇ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਐਸੀ ਜਿਹੜੀ ਪਾਰਟੀ ਆ, ਜਿਹੜੀ ਹਮੇਸ਼ਾ ਦਲਿਤ ਵਿਰੋਧੀ ਰਹੀ ਆ, ਇਹਦਾ ਬਾਈਕਾਟ ਕਰਨ।
ਕਿਵੇਂ ਦੇਖਦੇ ਜੇ, ਬਹੁਤ ਵੱਡਾ ਨੇਤਾ ਆ ਇੱਕ ਰਾਜਾ ਵੜਿੰਗ, ਪੰਜਾਬ ਪ੍ਰਧਾਨ ਹੈ ਕਾਂਗਰਸ ਦਾ, ਤੇ ਆਪਣੀ ਜ਼ੁਬਾਨ ਤੇ ਉਹਨਾਂ ਦਾ ਕੰਟਰੋਲ ਨਹੀਂ, ਕਿਵੇਂ ਦੇਖਦੇ ਹੋ?
ਦੇਖੋ, ਪਤਾ ਨਹੀਂ ਉਹਦਾ ਕੀ ਹਿਸਾਬ ਆ, ਕਹਿੰਦੇ ਉਹ ਅਫੀਮ ਖਾ ਕੇ ਬੈਠਾ ਰਹਿੰਦਾ ਔਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਣਾ ਵਾ। ਔਰ ਇਹੋ ਜਿਹੇ ਨੇਤਾ ਜਿਹਨੂੰ ਪਤਾ ਨਹੀਂ ਕਿ ਮੈਂ ਕੀ ਬੋਲਣਾ, ਜਿਹੜਾ ਦਲਿਤ ਸਮਾਜ ਹਮੇਸ਼ਾ ਇਹਨਾਂ ਦੀ ਫੇਵਰ 'ਚ ਰਿਹਾ, ਅੱਜ ਉਹਨਾਂ ਦੇ ਸਮ- ਨੇਤਾਵਾਂ ਦੇ ਖਿਲਾਫ ਇਹ ਜਿਹੜੇ ਆਪਣੀ ਜਿਹੜੀ ਭਾਵਨਾ ਵਿਅਕਤ ਕਰਦੇ ਨੇ। ਮੈਂ ਇਹੋ ਹੀ ਕਹਾਂਗਾ ਕਿ ਐਸੇ ਲੋਕ ਜਿਹੜੇ ਐਸੇ ਕਾਂਗਰਸ 'ਚ ਲੋਕ ਨੇ, ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਵੇ।
ਅੱਜ
ਜੋ ਦਲਿਤ ਦੇ ਦਲਿਤਾਂ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ, ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ ਜਿਹੜਾ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ, ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾਤਾ ਹੈ। ਸਾਡੇ ਬਹੁਤ ਹੀ ਸਨਮਾਨਨੀय ਬੂਟਾ ਸਿੰਘ, ਜਿਹੜੇ ਕਿ ਬੜੇ ਹੀ ਪੜ੍ਹੇ ਲਿਖੇ ਵਿਦਵਾਨ ਸੀ, ਪੀ ਐਚ ਡੀ ਸੀ, ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਅਭੱਦਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਵਾਲਮੀਕੀ ਸਮਾਜ, ਸਾਡੇ ਮਜ਼ਹਬੀ ਸਮਾਜ, ਸਾਡੇ ਐਸਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜਿਹੀ ਟੱਪਣੀ ਟੱਪਣੀ ਟਿੱਪਣੀ ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ, ਅਸੀਂ ਉਹਦੇ ਖਿਲਾਫ ਹੈ। ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ, ਐਸਸੀ ਸਮਾਜ ਦੇ ਖਿਲਾਫ ਰਹੀ ਹੈ। ਉਹਦੀ ਉਦਾਹਰਨ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ, ਪਰ ਉਹਨਾਂ ਦੀ ਮਨ ਦੀ ਭਾਵਨਾ ਅੱਜ ਆ ਗਈ ਹੈ। ਅਸੀਂ ਆਪਣੇ ਰਾਹੁਲ ਗਾਂਧੀ ਜਿਹੜਾ ਉਹਨਾਂ ਦਾ ਆਕਾ ਹੈ, ਉਹਦੇ ਅੱਗੇ ਆਪਾਂ ਬੇਨਤੀ ਕਰਦੇ ਹਾਂ ਵੀ ਇਸ ਇਹੋ ਜਿਹੇ ਰਾ- ਇਹੋ ਜਿਹੇ ਰਾਜਾ ਵੜਿੰਗ ਵਰਗਿਆਂ ਨੂੰ ਕੱਢੇ, ਮਾ- ਉਹ ਵੀ ਮਾਫੀ ਮੰਗੇ, ਨਹੀਂ ਤੇ ਇਹਨੂੰ ਕੱਢੇ ਪਾਰਟੀ ਚੋਂ, ਤਾਂ ਸਾਨੂੰ ਸ਼ਾਂਤੀ ਮਿਲੇਗੀ, ਨਹੀਂ ਤੇ ਐਸਸੀ ਸਮਾਜ ਸਾਰਾ ਸੜਕਾਂ ਤੇ ਉਤਰੇਗਾ। ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਹੈ, ਕਿਉਂਕਿ ਇਹੋ ਜਿਹੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਇਹੋ ਜਿਹੀ ਟਿੱਪਣੀ ਜਿਹੜੀ ਹੈ, ਇਹ ਸਮਾਜ ਦੇ ਵੀ ਖਿਲਾਫ ਹੈ, ਕਲੰਕਿਤ ਇਹੋ ਜਿਹੀ ਟਿੱਪਣੀ ਜਿਹੜੀ ਉਹਨੇ ਕੱਲ੍ਹ ਕੀਤੀ ਹੈ।
ਇਹ ਤੁਸੀਂ ਕੀ ਮੰਨਦੇ ਜੇ ਪਹਿਲਾਂ ਬਿਆਨ ਦੇ ਦੇਣਾ, ਬਾਅਦੋਂ ਮਾਫੀ ਮੰਗ ਲੈਣੀ, ਕਿੱਥੇ?
ਦੇਖੋ, ਇਹ ਉਹਨਾਂ ਦੀ ਮਨ ਦੀ ਭਾਵਨਾ ਸੀ ਜਿਹੜੀ ਉਹਨਾਂ ਦੇ ਮਨ ਦੀ ਭਾਵਨਾ ਬਾਹਰ ਆਈ ਹੈ। ਉਹ ਮਾਫੀ ਮੰਗਣ ਨਾਲ ਉਹਨਾਂ ਦੀ ਮਨ ਦੀ ਭਾਵਨਾ ਬਾਹਰ ਜਿਹੜੀ ਆ ਉਹ ਮਿਟ ਨਹੀਂ ਸਕਦੀ, ਉਹ ਇਸ ਤਰ੍ਹਾਂ ਹੀ ਰਹੇਗੀ। ਸਾਡਾ ਸਮਾਜ ਜਿਹੜਾ ਐਸਸੀ ਸਮਾਜ ਹੈ, ਉਹ ਬਿਲਕੁਲ ਅੱਜ ਉਹਨਾਂ ਤੇ ਬਹੁਤ ਰੋਸ਼ ਹੈ। ਭਾਵੇਂ ਉਹ ਮਾਫੀ ਮੰਗ ਲੇ, ਭਾਵੇਂ ਉਹ ਨਕੀਰਾ ਕੱਢ ਲੇ, ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ। ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖੜਗੇ ਸਾਹਿਬ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਇਹਨੂੰ ਤੁਰੰਤ ਤੌਰ ਤੇ ਇਹਨੂੰ ਇੱਥੋਂ ਪਾਰਟੀ ਚੋਂ ਕੱਢਿਆ ਜਾਵੇ।